ਆਜਾ। ਇੱਥੇ ਹੀ ਕੱਢਣਾ ਸ਼ਾਟ।
ਚੱਲ ਫਿਰ ਹੋਰ ਕੀ ਆ, ਇਹੋ ਹੀ ਆ ਫਿਰ।
ਸ਼ੂਟ ਤੇ ਜਾ ਕੇ ਤੇ ਵਧੀਆ ਚੈੱਕ ਕਰੋ ਵੀਰ ਅੱਜ। So hello guys, welcome to my new vlog. ਸਵਾਗਤ ਕਰਦਾ ਆਪਣੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਦਾ ਸਮਾਚਾਰ ਇਦਾਂ ਵੀ ਅੱਜ ਚੱਲੇ ਆ ਸ਼ੂਟ ਤੇ। ਸ਼ੂਟ ਤੇ ਮਤਲਬ ਵੀ ਸਾਡੇ ਪਿੰਡ ਦੀ ਟੀਮ ਹੈਗੀ ਨੇ, Team Pind da Radio, ਉਹਨਾਂ ਵਿੱਚ ਪਹਿਲਾਂ ਵੀ ਮਤਲਬ ਵੀ ਆਪਣੀ ਟੀਮ ਆ, ਪਹਿਲਾਂ ਵੀ ਹੈਗੇ ਰੋਲ ਤੇ ਅੱਜ ਫੇਰ ਉਹਨਾਂ ਫੋਨ ਕੀਤਾ ਇਹ ਰੋਲ ਹੈਗਾ ਤੇ ਚੱਲਦੇ ਆ, ਕਰਦੇ ਆ ਸ਼ੂਟ ਵੀ। ਤੇ ਕੰਮ ਤੋਂ ਛੁੱਟੀ ਲਈ, ਉਹ ਫੜ ਕੇ ਫੇਰ ਚੱਲਾਂਗੇ ਤੇ ਮਿਲਦੇ ਤੁਹਾਨੂੰ ਅੱਜ ਸ਼ੂਟ ਦੇ ਵਿੱਚ। ਨਾਲ ਥੋੜਾ ਬਹੁਤ ਹੋ ਸਕਿਆ ਤੇ ਕਲਿੱਪ ਲਵਾਂਗੇ ਪਿੰਡ ਦੇ ਰੇਡੀਓ ਟੀਮ ਨਾਲ। ਤੇ ਬਾਕੀ ਵੇਹਨੇ ਕਿਹੜਾ ਰੋਲ ਹੈ, ਕੀ ਹਿਸਾਬ ਕਿਤਾਬ ਆ, ਉਹ ਹੁਣ ਉੱਥੇ ਜਾ ਕੇ ਪਤਾ ਲੱਗੂਗਾ ਵੀ ਕੀ ਆ। ਤੇ ਮਿਲਦੇ ਤੁਹਾਨੂੰ ਉਹਨਾਂ ਨਾਲ ਹੀ। ਤੇ ਉਹ ਸ਼ੇਰਾ ਵੀਰ ਆਉਣ ਡਿਆ ਵਾ, ਸ਼ੇਰੇ ਨਾਲ ਜਾਂਦੇ ਆ, ਆਉਂਦਾ ਤੇ ਫਿਰ ਜਾਂਦੇ ਇਕੱਠੇ ਹੀ। ਹੁਣ ਜਾਣ ਡੇ ਆ ਸੇਵਕ ਵੀਰ ਨਾਲ ਸ਼ੂਟ ਤੇ। ਤੇ ਅੱਜ ਸੇਵਕ ਵੀਰ ਨਾਲ ਸ਼ੂਟ ਹੀ, ਨਾਲ ਸ਼ੇਰਾ ਵੀਰ ਤੇ ਆਪਣਾ ਵੀਰ ਨਿੱਕਾ। ਤੇ ਚਲੋ ਚੱਲਦੇ ਆ ਤੇ ਮਿਲਦੇ ਸ਼ੂਟ ਤੇ ਜਾ ਕੇ। ਤੇ ਵਧੀਆ ਚੈੱਕ ਕਰੋ ਵੀਰ ਅੱਜ ਸੇਵਕ ਭਾਈ। ਚਲੋ ਚੱਲਦੇ ਆ ਉੱਥੇ ਜਾ ਕੇ ਸ਼ੂਟ ਇੱਕ ਰੋਲ ਆ ਵੀਰ ਹੋਣਾ ਨਾ ਤੇ ਕਰਦੇ ਆ। ਜਦੋਂ ਵੀ ਵੇਖਿਆ ਤੁਹਾਨੂੰ ਸਵੇਰੇ ਕਿਹਾ ਜਿਵੇਂ ਵੀ ਸ਼ੂਟ ਤੇ ਆਏ ਆ ਵੀ ਸੇਵਕ ਹੋਣਾ ਨਾ, ਜਿਵੇਂ ਕਹਿੰਦੇ ਚੱਲ ਸੇਵਕਾ ਕੰਮ ਖਤਰਾ ਲੱਗਾ, ਕਿਉਂਕਿ ਪਿੰਡ ਆਪਣੇ ਦੇ ਵੀਰ ਤੇ ਵਧੀਆ ਗੱਲ ਆ ਵੀ ਉਹਨਾਂ ਨੇ ਮੌਕਾ ਦਿੱਤਾ ਆਪਾਂ ਨੂੰ ਵਿੱਚ ਰੋਲ ਕਰਨ ਦਾ ਤੇ ਆਪਣਾ ਟੈਲੈਂਟ ਵਿਖਾਉਣ ਦਾ ਮੌਕਾ ਦਿੰਦੇ ਆ। ਚਲੋ ਵਧੀਆ ਗੱਲ ਆ, ਆਪਣੇ ਭਰਾ ਵਾ ਤੇ ਚੱਲਦੇ ਆ ਤੇ ਹੋਰ ਤਰੱਕੀਆਂ ਬਖਸ਼ੇ ਮਹਾਰਾਜ ਇਹਨਾਂ ਨੂੰ। ਤੇ ਵਧੀਆ ਗੱਲ ਹੈ। ਹੁਣ ਉਧਰਲੇ ਪਾਸੇ ਉਹਨਾਂ ਦਾ ਮਤਲਬ ਵੀ ਰੋਜ਼ ਚੱਲਣ ਡਿਆ ਆਲਰੇਡੀ, ਉਹਨਾਂ ਦਾ ਸ਼ੂਟ ਹੋਣ ਡਿਆ। ਬਸ ਆਪਣਾ ਸ਼ੂਟ ਹਲੇ ਮਤਲਬ ਵੀ ਹਲੇ ਇੱਕ ਦੋ ਮਿੰਟ ਦੇ ਹੈਗਾ ਸੀਨ, ਉਹ ਬਾਅਦ 'ਚ ਆ ਤੇ ਉਧਰ ਸ਼ੂਟ ਉੱਦਾਂ ਹੋਣ ਡਿਆ ਉਹਨਾਂ ਦਾ। ਚਲੋ ਕੋਈ ਗੱਲ ਨਹੀਂ, ਤੇ ਮਿਲਦੇ ਬਾਅਦ 'ਚ। ਤੇ ਜਦੋਂ ਸ਼ੂਟ ਹੋਊਗਾ ਆਪਣਾ ਰੋਲ ਤੇ ਫਿਰ ਵੇਖਾਂਗੇ ਭਲਾ ਕੀ ਹਿਸਾਬ ਕਿਤਾਬ ਆ। ਉੱਦਾਂ ਤੇ ਇੱਕ ਦੋ ਮਿੰਟ ਦਾ ਹੀ, ਜ਼ਿਆਦਾ ਨਹੀਂ ਹੈਗਾ ਆਪਣਾ। ਜਦੋਂ ਹੋ ਜਾਊਗਾ ਕਲੀਅਰ ਤੇ ਫਿਰ ਕਰਾਂਗੇ। ਨਾਲੇ ਵੈਸੇ ਵੀ ਆ ਜਿਹੜਾ ਵਲੌਗ ਆ ਇਹ ਹੋ ਸਕਿਆ ਤੇ ਆ ਜਦੋਂ ਵੀਰ ਹੋਣੀ ਵੀਡੀਓ ਪਾਉਣਗੇ, ਉਹ ਵੀਡੀਓ ਪਾਉਣ ਤੋਂ ਬਾਅਦ ਚ ਆਪਾਂ ਅਪਲੋਡ ਕਰਾਂਗੇ, ਕਿਉਂਕਿ ਪਹਿਲਾਂ ਕਈ ਪ੍ਰਾਈਵੇਸੀ ਹੁੰਦੀਆਂ ਵਾ। ਤੇ ਆ ਬਾਕੀ ਅੱਧੇ ਵੀਰ ਆਪਣੇ ਆ ਖਲੋਤੇ ਆ, ਸ਼ੇਰਾ ਭਾਈ, ਨਿੱਕੇ ਵੀਰ ਆਪਣੇ ਆ, ਬਾਕੀ ਸੇਵਕ ਵੀਰ ਹੋਣੀ ਤਾਂ ਉਧਰ ਡੈ ਉਹਨਾਂ ਦਾ ਸੀਨ ਚੱਲਣ ਡਿਆ ਵਾ ਉਹ ਸਾਈਡ ਤੇ। ਨਹੀਂ ਵੇਹਨੇ ਆ ਜੇ ਹੋ ਸਕਿਆ, ਕਿਉਂਕਿ ਮੈਂ ਤੇ ਆਪਣਾ ਰੋਲ ਸੀਨ ਆਪੇ ਲੈ ਨਹੀਂ ਸਕਦਾ, ਫਿਰ ਕਿਸੇ ਵੀਰ ਨੂੰ ਕਹਿ ਦਾਂਗੇ ਮਾੜਾ ਮੋਟਾ ਜੇ ਵਲੌਗ ਵਿੱਚ ਪਾਉਣ ਨੂੰ ਜੇ ਸ਼ੋਟ ਲੈਣਾ ਪਿਆ ਮਾੜਾ ਸਾ ਨਿੱਕਾ ਮੋਟਾ ਲੈ ਲਾਂਗੇ, ਨਹੀਂ ਤੇ ਫਿਰ ਇਦਾਂ ਕੋਈ ਨਹੀਂ ਪਾ ਦਾਂਗੇ। ਦੇਖਦੇ ਹਾਂ ਕੀ ਬਣਦਾ ਤੇ ਵਧੀਆ ਹੀ ਹੋਵੇ। ਅੱਗੇ ਵੀ ਇੱਕ ਦੋ ਵੀਡੀਓ ਵੀਰ ਨੇ ਮਾਰ ਕਿਹਾ ਸੀ ਆਪਣਾ ਟੈਲੈਂਟ ਵਿਖਾਉਣ ਨੂੰ, ਆਪਾਂ ਆਪਣਾ ਟੈਲੈਂਟ ਵਿਖਾਇਆ ਜਿੰਨਾ ਕੁ ਹੋ ਸਕੇ, ਜਿੰਨੇ ਕੁ ਪਾਣੀ 'ਚ ਆਪਾਂ ਹੈਗੇ ਉਹਨਾਂ ਕੁ ਵਿਖਾਤਾ। ਤੇ ਵੇਖੋ ਕੀ ਬਣਦਾ।
ਪਹਿਲਾਂ ਮੈਂ ਐ ਕਰਕੇ ਇਧਰ ਲੱਭੂ
ਸੋ ਗਾਇਸ ਆ ਗਿਆ ਆਪਣਾ ਰੋਲ।
ਹਾਂਜੀ ਹਾਂਜੀ।
ਐ ਮੈਂ ਫਿਰ ਐ ਕੱਪੜੇ ਸਵਾਰੂੰਗਾ ਆਪਣੇ ਹੈ।
ਹਾਂ, ਬਿਲਕੁਲ ਬਿਲਕੁਲ ਜੀ, ਮੰਤਰੀ ਹੈ ਬਈ।
ਇਹ ਮੰਤਰ ਹੀ ਆ ਮੈਂ ਝੂਠੇ ਮਿੱਠੇ ਮਾੜੀ ਮੋਟੀ ਗੱਲ।
ਸੋ ਗਾਇਸ, ਸ਼ੂਟ ਤੇ ਚੱਲਣ ਡਿਆ, ਮਤਲਬ ਵੀ ਕੰਟੀਨਿਊ ਹੀ ਆ। ਤੇ ਚੈੱਕ ਕਰੋ, ਵਿੱਚ ਉਸਤਾਦਨੀਆਂ ਵੀ ਆ ਗਈਆਂ ਜੇ। ਉਸਤਾਦਨੀਆਂ ਮਤਲਬ ਮੱਝਾਂ ਮੱਝਾਂ ਵੀ ਆ ਗਈਆਂ। ਹੁਣ ਉਹ ਸਾਈਡ ਤੇ ਕਰਵਾਵਾਂਗੇ ਕਿਉਂਕਿ ਇੱਥੇ ਰੋਲ ਲੈਣੇ ਵੀਰ ਹੋਣਾ ਨੇ, ਇੱਥੇ ਮਤਲਬ ਵੀ ਸ਼ੋਟ ਲੈਣੇ ਆ, ਇਹਦਾ ਕਰਕੇ ਉਹ ਮੱਝਾਂ ਜਿਹੜੀਆਂ ਸਾਈਡ ਤੇ, ਇੱਧਰਲੀ ਸਾਈਡ ਤੇ ਕਰਾ ਦੇਣਗੇ, ਵਿੱਚ ਨਾ ਆਉਣਗੀਆਂ ਜਿਹੜੀਆਂ। ਵਧੀਆ ਚੱਲਣ ਡਿਆ ਨਾ ਵੀਰ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਨਜ਼ਾਰਾ ਆਉਣ ਡਿਆ ਵੀਡੀਓ ਕਰਕੇ।
ਹਾਂ, ਸਾਡੇ ਤੇ ਵੈਸੇ ਰੋਲ ਹੋ ਗਏ ਆ ਤੇ ਹੋ ਸਕਿਆ ਤੇ ਇੱਕ ਦੋ ਸੀਨ ਹੋਰ ਸਾਡੇ ਉਹ ਸ਼ੋਟ ਹੋ ਸਕਦੇ ਆ ਤੇ ਠੀਕ ਹੈ, ਨਹੀਂ ਤੇ ਫਿਰ ਆਪਣਾ ਤੇ ਵੈਸੇ ਇੱਥੇ ਕੰਮ ਖਤਮ ਹੋਣ ਡਿਆ ਇੱਥੇ। ਬਾਕੀ ਉਹ ਵੀਰ ਹੋਣੀ ਡਏ ਆ ਸਾਰੇ, ਕੋਈ ਨਹੀਂ। ਪੁਲਿਸ ਵਾਲੇ ਵੀ ਆ ਗਏ ਜੀ। ਆ ਪੁਲਿਸ ਵਾਲਾ ਆ ਗਿਆ। ਆ ਆ ਕੀ ਰੋਲ ਤੁਹਾਡਾ ਵੀਰ? ਤੁਹਾਡਾ ਕੀ ਰੋਲ ਸੀ? ਆ ਐਨ ਜੀ ਓ ਦਾ। ਇਹ ਐਨ ਜੀ ਓ ਵਾਲੇ ਵੀਰ ਆ ਗਏ, ਪੁਲਿਸ ਵਾਲੇ ਮੰਤਰੀ ਸਾਹਿਬ ਦੇ ਨਾਲ ਸਾਰੇ। ਚਲੋ ਵਧੀਆ।
ਆ ਜਾ, ਇੱਥੇ ਹੀ ਕੱਢਣਾ ਸ਼ਾਟ।
ਬੰਦੇ ਵਿੱਚੋਂ ਫਿਰ ਹੋਰ ਕੀ ਆ, ਇਹੋ ਹੀ ਆ ਫਿਰ।
ਅਜਗਰ ਬਣਿਆ ਉਹ ਵੇਖ ਲਈ।
ਅਜਗਰ ਬਣਿਆ ਵਾ ਤੂੰ, ਉਹ ਵੇਖੀ। ਅਜਗਰ ਵਾਲੇ ਦੇ ਸਾਈਨ ਸਰ ਵੀ ਦੇਣ ਡਿਆ ਸੀ।
ਉਹ ਮੇਰੀ ਗੱਲ ਹੋਈ ਸੀ ਉਧਰ ਉਸਤਾਦ ਜੀ ਨਾਲ ਨਾ ਵੀ ਕੋਈ ਨਹੀਂ ਦੁੱਗੇ।
ਸੋ ਗਾਇਸ, ਸਾਡੇ ਤੇ ਹੋ ਗਏ ਰੋਲ ਖਤਮ ਵੀਰ ਹੋਣਾ, ਹੁਣ ਰਹਿ ਗਏ ਬਸ ਇਹਨਾਂ ਵੀਰ ਹੋਣਾ ਦੇ ਹੀ। ਤੇ ਚਲੋ ਦੇਖਦੇ ਹੁਣ ਵੀਰ ਹੋਣਾ ਦੇ ਰੋਲ ਬਾਕੀ ਰਹਿ ਗਏ। ਹਾਂ, ਇਹ ਤੇ ਹੁਣ ਫਾਰਗ ਹੋ ਗਏ ਆ ਸੀਨਾਂ ਚੋਂ ਤੇ ਆਹ ਵੀਰ ਹੋਣਾ ਦੇ ਰਹਿ ਗਏ ਬਸ ਲਾਸਟ ਰੋਲ, ਐਂਡ ਕਰਨੀ ਵੀਡੀਓ ਜਿਹੜੀ ਸੇਵਕ ਭਾਈ ਹੋਣਾ ਤੇ ਬਸ ਆਹ ਵੀਰ ਹੋਣੀ ਰਹਿ ਗਏ ਨਾਲ ਆਉਣ ਵਾਲੇ। ਹਾਂਜੀ, ਤੇ ਕੋਈ ਨਹੀਂ, ਆਪਾਂ ਤਾਂ ਕੰਟੀਨਿਊ ਇਦਾਂ ਕਰਾਂਗੇ ਵਲੌਗ ਸ਼ਾਮ ਤੱਕ।
ਮੇਰੀ ਵੀ।
ਬਾਕੀ ਇਹ ਵੀਰ ਹੋਣੀ ਬਸ
ਆ ਤੇ ਪੰਜ ਲੱਖ ਦਿੱਤਾ ਵੀ ਤੇ ਐਵੇਂ ਕਹਿ ਗਿਆ ਜੀ।
ਵੀਰ ਹੋਣਾ ਨਾਲ ਸ਼ੂਟ ਤੇ ਹੋ ਗਿਆ ਖਤਮ ਤੇ ਹੁਣ ਜਾਂਦੇ ਆ ਘਰੇ। ਬਾਕੀ ਦਾ ਵਲੌਗ ਘਰੇ ਆ ਕੰਟੀਨਿਊ ਕਰਦੇ ਆ ਸ਼ਾਮ ਨੂੰ। ਤੇ ਪਾਪਾ ਜੀ ਹੋਣੀ ਚਲਾਉਣ ਡੇ ਗੱਡੀ ਤੇ ਸਰਪੰਚ ਸਾਹਿਬ ਨਾਲ ਬੈਠੇ। ਤੇ ਚਲੋ ਮਿਲਦੇ ਆ ਪਤਾ ਘਰ ਜਾ ਕੇ। ਹੁਣ ਸ਼ੂਟ ਤੇ ਹੋ ਗਿਆ ਪੂਰਾ ਵੀਰ ਹੋਣਾ ਨਾਲ ਤੇ ਜੋ ਆਪਣੇ ਰੋਲ ਵਾਲੇ ਜੋ ਵੀ ਹੈਗੇ, ਤੇ ਹੁਣ ਵੀਡੀਓ ਜਦ ਆਊਗੀ ਉਹ ਮੈਂ ਦੱਸ ਦੂੰਗਾ ਕਿਦਨ ਤੇ ਕਿੰਨੀ ਤਰੀਕ ਨੂੰ ਪਾਉਂਦੇ ਆ। ਤੇ ਬਾਕੀ ਆਹ ਵਲੌਗ ਮੈਂ ਪਾਉਂਗਾ ਹੁਣ ਦੋ ਕੁ ਦਿਨ ਬਾਅਦ, ਕੋਈ ਗੱਲ ਨਹੀਂ ਆ। ਤੇ ਖਾਲੇ ਹੁਣੇ ਜੇ ਘਰੇ ਆ ਖਲੋਤੇ ਰੋਟੀ ਰਾਟੀ ਖਾਂਦੇ ਆ। ਵੈਸੇ ਤੇ ਉਹ ਵਿਚਾਰੇ ਡੈ ਜ਼ੋਰ ਲਾਉਣ ਵੀ ਰੋਟੀ ਖਾ ਕੇ ਜਾਵੇ, ਪਰ ਨਹੀਂ, ਆਪਾਂ ਆ ਗਏ ਘਰੇ। ਤੇ ਚਲੋ ਮਿਲਦੇ ਤੁਹਾਨੂੰ ਬਾਅਦ ਚ। ਹੁਣ ਸ਼ਾਮਾਂ ਬਾਕੀ ਵਲੌਗ ਮੈਂ ਬਾਅਦ ਚ ਕੰਟੀਨਿਊ ਕਰਦਾ। ਹੁਣ ਆ ਆਪਾਂ ਕੱਪੜੇ ਕੁੱਪੜੇ ਲਾਈਏ, ਪੱਗ ਪੁੱਗ ਲਾਉਂਦੇ ਆ ਤੇ ਠੀਕ ਹੈ। सो गाइस, दो जहाज दोनों एक साथ, एक ऊपर है यहाँ पर और एक नीचे है। वो देखो, एक इधर है, एक इधर है। ਹੁਣ ਆਏ ਆ ਬਾਹਰ ਤੁਰਨ ਫਿਰਨ, ਵੀ ਸੈਰ ਕਰਨ ਆਏ ਮੈਂ, ਇੰਦਰ ਤੇ ਡੈਡੀ ਤਿੰਨੇ ਜਣੇ ਆਏ। ਜਿਵੇਂ ਤੁਸੀਂ ਅੱਜ ਵੇਖਿਆ ਪਿੰਡ ਦੇ ਰੇਡੀਓ ਟੀਮ ਨਾਲ ਅਸੀਂ ਗਏ ਸ਼ੂਟ ਕਰਨ ਵੀਡੀਓ, ਤੇ ਬਾਕੀ ਉਹ ਵਧੀਆ ਵਧੀਆ ਹੋ ਗਈ ਜੋ ਵੀ ਆ, ਤੇ ਉਹ ਆਊਗੀ ਜਦੋਂ ਮੈਂ ਤੁਹਾਨੂੰ ਦੱਸ ਦੂੰਗਾ, ਜਾ ਕੇ ਚੈੱਕ ਕਰ ਲੈਣਾ। ਬਾਕੀ ਅੱਜ ਦੇ ਵਲੌਗ ਵਿੱਚ ਇਹੋ ਕੋਈ, ਜੇ ਵਲੌਗ ਚੰਗਾ ਲੱਗਾ ਤਾਂ ਲਾਈਕ ਕਰਿਓ, ਜੇ ਚੈਨਲ ਤੇ ਨਵੇਂ ਹੋ ਸਬਸਕ੍ਰਾਈਬ ਕਰ ਦਿਓ। ਮਿਲਦੇ ਕੱਲ੍ਹ ਤੋਂ ਨਵੇਂ ਵਲੌਗ ਦੇ ਵਿੱਚ, ਓਨੀ ਦੇਰ ਲਈ ਬਾਏ ਬਾਏ, ਗੁੱਡ ਨਾਈਟ।